ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਹੈ। ਇਸੇ ਮੁਹਿੰਮ ਤਹਿਤ ਫਿਰੋਜ਼ਪੁਰ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਵੱਡੀ ਕਾਰਵਾਈ ਕੀਤੀ ਗਈ। ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਸਰਕਾਰੀ ਜ਼ਮੀਨ ਤੇ ਬਣੇ ਨਸ਼ਾ ਤਸਕਰਾਂ ਦੇ ਗੈਰ ਕਾਨੂੰਨੀ ਮਕਾਨ ਤੇ ਪੀਲਾ ਪੰਜਾ ਚਲਾ ਕੇ ਉਸ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਐਸਪੀ ਇਨਵੈਸਟੀਗੇਸ਼ਨ ਮਨਜੀਤ ਸਿੰਘ ਨੇ ਦੱਸਿਆ ਕਿ ਨਸ਼ਾ ਤਸਕਰ ਸੁਖਵਿੰਦਰ ਸਿੰਘ ਉਰਫ ਸੁੱਖਾ, ਉਸ ਦਾ ਭਰਾ ਅਤੇ ਮਾਤਾ ਖਿਲਾਫ ਨਸ਼ਾ ਤਸਕਰੀ ਦੇ ਕਈ ਮਾਮਲੇ ਦਰਜ ਹਨ। ਨਸ਼ਾ ਵੇਚ ਕੇ ਕਮਾਈ ਰਕਮ ਨਾਲ ਇਹ ਮਕਾਨ ਗੈਰ ਕਾਨੂੰਨੀ ਤੌਰ ਤੇ ਤਿਆਰ ਕੀਤਾ ਗਿਆ ਸੀ। ਇਹ ਕਾਰਵਾਈ ਪਿੰਡ ਕਿਲਚੇ ਵਿੱਚ ਕੀਤੀ ਗਈ, ਜੋ ਭਾਰਤ ਪਾਕਿਸਤਾਨ ਸਰਹੱਦ ਤੋਂ ਸਿਰਫ 1 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਬਾਕੀ ਹੋਰ ਕੀ ਕਿਹਾ ਡਿਊਟੀ ਮੈਜਿਸਟ੍ਰੇਟ ਅਤੇ ਐਸਪੀ ਮਨਜੀਤ ਸਿੰਘ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਕਾਰਵਾਈ ਕੀਤੀ ਜਾ ਰਹੀ ਹੈ।
ਇਹ ਨਿਹਾਲੇ ਕਿਲਚੇ ਪਿੰਡ ਦੇ ਵਿੱਚ ਹੈਗੀ ਪ੍ਰਾਪਰਟੀ ਤੇ ਇਹ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਪ੍ਰਾਪਰਟੀ ਆ। ਇਹਨਾਂ ਤੇ ਨਜਾਇਜ਼ ਕਬਜ਼ਾ ਆ। ਮਾਨਯੋਗ ਉਪਮੰਡਲ ਮੈਜਿਸਟ੍ਰੇਟ ਐਸਡੀਐਮ ਸਾਹਿਬ ਆਪਣੇ ਫਿਰੋਜ਼ਪੁਰ ਵਾਲਿਆਂ ਦੀ ਕੋਰਟ ਨੇ ਆਰਡਰ ਕੀਤੇ ਹੋਇਆ ਵਕੇਟ ਕਰਾਉਣ ਨੂੰ, ਤੇ ਉਹ ਤੇ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ, ਵਕੇਸ਼ਨ ਕਰਵਾਈ।
ਕਿੰਨੀ ਜਗ੍ਹਾ ਤੇ ਕਬਜ਼ਾ ਕੀਤਾ ਗਿਆ ਸੀ?
ਲਗਭਗ 10 ਮਰਲੇ, ਜ਼ਿਆਦਾ ਹੋ ਸਕਦੇ ਆ, ਲਗਭਗ 10 ਮਰਲੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਡਿਮੋਲਿਸ਼ ਕਰਕੇ ਕਬਜ਼ਾ ਲੈ ਲਓ।
ਕੀ ਨਾਮ ਹੈ ਸਰ ਤੁਹਾਡਾ ਪੂਰਾ?
ਹਰਮਿੰਦਰ ਸਿੰਘ।
ਕਾਰਵਾਈ ਕੀਤੀ ਜਾ ਰਹੀ, ਕਿਹੜਾ ਪਿੰਡ ਹੈਗਾ ਔਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪਿੰਡ ਹੈਗਾ ਕਿਲਚਾ। ਇਹ ਬਾਰਡਰ ਏਰੀਆ ਤੋਂ ਕਰੀਬ ਕਿਲੋਮੀਟਰ ਵੀ ਨਹੀਂ ਹੈ ਇਹਨਾਂ ਦੀ ਰੇਂਜ ਜੀ। ਇੱਥੇ ਕਿਲਚਾ ਪਿੰਡ ਹੈ। ਇੱਥੋਂ ਦੇ ਬਲਵਿੰਦਰ ਸਿੰਘ ਹੈ ਤੇ ਸੁੱਖਾ ਸਿੰਘ ਹੈਗੇ ਨੇ, ਦੋ ਬੰਦੇ ਜਿਹੜੇ ਜੇਲ੍ਹ 'ਚ ਨੇ। ਇਹਨਾਂ ਦੀ ਮਦਰ ਵੀ ਮੁੰਡਿਆਂ ਦੀ ਜੇਲ੍ਹ 'ਚ ਹੈਗੀ ਹੈ। ਇਹਨਾਂ ਨੇ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਿਹੜੀ ਜਗ੍ਹਾ ਸੀ, ਇਸ ਤੇ ਕਬਜ਼ਾ ਕੀਤਾ ਹੋਇਆ ਸੀ। ਸਰਕਾਰ ਨੇ ਜਿਹੜਾ ਹੈਗਾ ਇਹਨਾਂ ਨੂੰ ਕਿਹਾ ਸੀ ਵੀ ਇਹ ਜਗ੍ਹਾ ਜਿਹੜੀ ਖਾਲੀ ਕਰਾਈ ਜਾਵੇ, ਕਿਉਂਕਿ ਇਹ ਨਸ਼ੇ ਦਾ ਕਾਰੋਬਾਰ ਕਰਦੇ ਨੇ, ਇਹ ਹੈਰੋਇਨ ਵਗੈਰਾ ਦਾ ਕਾਰੋਬਾਰ ਕਰਦੇ ਨੇ। ਕਮਰਸ਼ੀਅਲ ਜਿਹੜੇ ਨੇ, ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਨੇ, ਜੇਲ੍ਹ ਦੇ ਵਿੱਚ ਨੇ। ਇਸ ਕਰਕੇ ਜਿਹੜਾ ਹੈਗਾ ਗਵਰਨਮੈਂਟ ਨੇ ਆਪਣੀ ਜਿਹੜੀ ਪ੍ਰਾਪਰਟੀ ਜਿਹੜੀ ਹੈਗੀ ਉਹ ਖਾਲੀ ਕਰਾਉਣ ਲਈ ਇਹਨਾਂ ਨੂੰ ਨੋਟਿਸ ਜਾਰੀ ਕੀਤੇ ਗਏ ਸੀ, ਬਟ ਇਹਨਾਂ ਵੱਲੋਂ ਕੋਈ ਵੀ ਜਿਹੜੇ ਖਾਲੀ ਕਰਨ ਤੋਂ ਇਨਕਾਰੀ ਕੀਤੀ ਗਈ। ਫਿਰ ਇਹ ਆਰਡਰ ਹੋਏ ਨੇ। ਅੱਜ ਮੇਰੇ ਨਾਲ ਤਹਿਸੀਲਦਾਰ ਸਾਹਿਬ ਇੱਥੇ ਆਏ ਸੀ ਤੇ ਅਸੀਂ ਉਹਨਾਂ ਦੀ ਇਮਦਾਦ ਦੇ ਲਈ ਇੱਥੇ ਆਏ ਆ। ਸੋ ਇਹਨਾਂ ਦੇ ਜਿਹੜੇ ਖਾਲੀ ਕਰਵਾ ਕੇ ਤੇ ਇਹ ਜਿਹੜਾ ਹੈਗਾ ਦਿੱਤਾ ਜਾ ਰਿਹਾ।
ਕਿੰਨੇ ਸਰ ਪਰਚੇ ਜਿਹੜੇ ਉਹ ਦਰਜ ਹੈਗੇ ਨੇ?
ਚਾਰ ਮੁਕੱਦਮੇ ਦਰਜ ਨੇ ਇਹਨਾਂ ਦੇ ਖਿਲਾਫ ਕਮਰਸ਼ੀਅਲ ਕੁਆਂਟੀਟੀ ਦੇ। ਇੱਕ ਦੇ ਵਿੱਚ 100, 800 ਗ੍ਰਾਮ ਹੈ, 600 ਗ੍ਰਾਮ ਹੈ, 100 ਗ੍ਰਾਮ, ਇਸ ਤਰੀਕੇ ਨਾਲ ਮੁਕੱਦਮੇ ਜਿਹੜੇ ਇਹਨਾਂ ਦੇ ਖਿਲਾਫ ਦਰਜ ਹੈ।
ਹੁਣ ਕੀ ਕਾਰਵਾਈ ਸਰ ਕੀਤੀ ਜਾ ਰਹੀ ਹੈ?
ਹੁਣ ਇਹ ਹੈਗਾ ਵੀ ਅਸੀਂ ਪ੍ਰੋਵਿੰਸ਼ੀਅਲ ਗਵਰਨਮੈਂਟ ਦੀ ਜਿਹੜੀ ਸਰਕਾਰੀ ਜਗ੍ਹਾ ਹੈਗੀ ਉਹ ਖਾਲੀ ਕਰਵਾਇਆ ਜਾ ਰਿਹਾ ਤੇ ਕਬਜ਼ਾ ਜਿਹੜਾ ਤਹਿਸੀਲਦਾਰ ਸਾਹਿਬ ਨੂੰ ਦਵਾਇਆ ਜਾਵੇਗਾ।
ਕਿੰਨੇ ਚਿਰ ਤੋਂ ਕਰ ਰਹੇ?
ਇਹ ਤੇ ਲੜਕੇ ਤੇ ਦੇਖੋ ਜੀ ਕਰ ਰਹੇ ਸੀ, ਕਾਫੀ ਚਿਰ ਤੋਂ ਕਰ ਰਹੇ ਸੀ, ਤਾਂ ਹੀ ਇਹ ਬਣਿਆ।
ਟੋਟਲ ਕਿੰਨੇ ਪਰਚੇ ਇਹਨਾਂ ਦੇ ਦਰਜ ਹੈ?
ਕਿਉਂਕਿ ਚਾਰ ਮੁਕੱਦਮੇ ਦਰਜ ਨੇ। ਬਾਕੀ ਇਹ ਸਾਹਮਣੇ ਦੇ ਘਰ ਤੁਹਾਨੂੰ ਪਤਾ ਹੀ ਇੱਥੋਂ ਕਿਲੋਮੀਟਰ ਵੀ ਨਹੀਂ ਹੈ ਪਾਕਿਸਤਾਨ ਬਾਰਡਰ।
ਤੇ ਇਹ ਜਿਹੜੀ ਹੈਗੀ ਕਾਰਵਾਈ ਕਰ ਰਹੀ ਅਸੀਂ ਤੇ ਜਿਹੜੇ ਤਹਿਸੀਲਦਾਰ ਸਾਹਿਬ ਦੇ ਨਾਲ ਅਸੀਂ ਇਮਦਾਦ ਲਈ ਆਏ ਆ, ਸਾਡੇ ਡਿਊਟੀ ਮਿਨਿਸਟਰ ਬਤੌਰ ਆਏ ਨੇ। ਇਹ ਜਿਹੜਾ ਹੈਗਾ ਸਰਕਾਰ ਦਾ ਆਰਡਰ ਹੈ ਵੀ ਜਿਹੜੀ ਸਰਕਾਰੀ ਜ਼ਮੀਨ ਤੇ ਜਿਹੜਾ ਹੈਗਾ ਉਹ ਖਾਲੀ ਕਰਾਣੀ, ਅਸੀਂ ਉਸੇ ਤਰੀਕੇ ਨਾਲ ਖਾਲੀ ਕਰਾਇਆ ਜਾਂਦਾ।
ਸਰ, ਕੀ ਡਰੋਨ ਦਾ ਹੀ ਮੰਗਾਦਾ ਸੀ ਇਹਨੂੰ?
ਇਹ ਤੇ ਉਹ ਮਾਲ ਤਾਂ ਦੋਨੋਂ ਹੀ ਮੰਗਾਏ ਸੀ ਇਹਨਾਂ ਨੇ, ਜਿਹੜੇ ਮੰਗਾਏ ਸੀ ਇਹਨਾਂ ਨੇ ਮਾਲ ਦੋਨੋਂ ਹੀ ਮੰਗਾਏ ਸੀ। ਦੋਨੋਂ ਭਰਾ ਅੰਦਰ ਨੇ, ਮਾਤਾ ਵੀ ਅੰਦਰ ਹੈ, ਸਾਰਾ ਪਰਿਵਾਰ ਹੀ ਕੰਮ ਕਰਦਾ ਸੀ। ਬੱਚਿਆਂ ਨੇ ਚਲੋ ਛੁੱਟੀਆਂ, ਸਾਡਾ ਉਹਦੇ ਨਾਲ ਤਾਂ ਚਲੋ ਨਹੀਂ ਹੈ, ਜੇ ਇਹਨਾਂ ਦੀ ਸ਼ਮੂਲੀਅਤ ਨਹੀਂ ਪਾਈ ਗਈ ਤਾਂ ਹੀ ਹੈ ਬੱਚਿਆਂ ਦੀ।
ਇਹ ਪਰਿਵਾਰ ਨੂੰ ਤੁਸੀਂ ਫਿਰ ਸਮਾਨ ਬਾਹਰ ਕਢਾ ਕੇ ਫਿਰ ਇਹ ਕਾਰਵਾਈ।
ਫਿਰ ਸਮਾਨ ਅਸੀਂ ਬਾਹਰ ਕਢਾ ਕੇ ਤੇ ਜਿਹੜੀ ਖਾਲੀ ਕਰਾ ਕੇ ਅਸੀਂ ਜਿਹੜੀ ਹੈਗੀ ਹੈ ਸਰਕਾਰ ਦੇ ਹਵਾਲੇ ਕਰਾਂਗੇ।